ਕਿਵੇਂ ਪਤਾ ਲੱਗਾ?
ਭਾਜੀ, ਉੱਪਰੋਂ ਤਾਰ ਤੂਰ ਕਾ ਡਿੱਗੀ ਆ, ਠੀਕ ਆ ਜੀ, ਉਹ ਕਰਕੇ ਅੱਗ ਪਈ ਆ।
ਤਾਰ ਟਰਾਂਸਫਾਰਮ ਦੀ ਡਿੱਗੀ ਸੀ?
ਹਾਂਜੀ, ਉਹ ਨਹੀਂ, ਉਧਰੋਂ ਉੱਪਰੋਂ ਕੋਈ ਅੱਗ ਤਾਰ ਡਿੱਗੀ ਆ, ਤਾਂ ਕਰਕੇ ਅੱਗ ਪਈ ਆ।
ਨਹੀਂ, ਤਾਰ ਟਰਾਂਸਫਾਰਮ ਦੀ ਡਿੱਗੀ ਸੀ, ਪਿੱਛੋਂ ਡਿੱਗੀ ਸੀ ਕੋਈ?
ਮੈਂ ਪਿੱਛੋਂ ਡਿੱਗੀ ਹੋਣੀ ਭਾਈ, ਹੁਣ ਮੈਨੂੰ ਥੋੜੀ ਨਾ ਪਤਾ।
ਹੂੰ ਹੂੰ
ਮੈਂ ਉਧਰ ਸੀਗਾ ਪਰੇ, ਜਦੋਂ ਮੈਂ ਇੱਥੇ ਆ ਕੇ ਦੇਖਿਆ ਅੱਗ ਲੱਗੀ ਪਈ।
ਅੱਛਾ, ਬਚਾਅ ਹੈ ਉੱਦਾਂ?
ਬਚਾਅ ਤਾਂ ਹੋ ਗਿਆ, ਅੰਦਰੋਂ ਸਾਰਾ ਕੁਝ ਕੱਢਿਆ ਸੀ ਜਾ ਕੇ, ਆਹ ਸਾਰਾ ਪ੍ਰੋਗਰਾਮ ਕੱਢਿਆ ਸਾਰਾ ਮੈਂ ਤਾਂ ਬਾਬੇ ਨੇ।
ਗਾਹਕ ਗੁੱਕ ਬੈਠੇ ਸੀਗੇ ਆਹਾਤੇ ਦੇ ਵਿੱਚ?
ਗਾਹਕ ਹੈ ਨਹੀਂ ਸੀ ਕੋਈ ਵੀ।
ਅੱਛਾ, ਕੋਈ ਨਹੀਂ ਸੀਗਾ।
ਮੈਂ ਤਾਂ ਬਾਬੇ ਨੇ ਸਾਰਾ ਪ੍ਰੋਗਰਾਮ ਕੱਢਿਆ ਬਾਹਰ, ਮੋਟਰਸਾਈਕਲ ਪਰੇ ਕੀਤਾ ਚੱਕ ਕੇ। ਹੈਂ, ਇੰਨਾ ਚੱਕਰ ਸੀ ਬਾਜੀ ਬਸ।
ਤੇ ਠੇਕੇ ਤੇ ਵੀ ਲੱਗੀ ਅੱਗ ਕਿ ਨਹੀਂ?
ਹਾਂਜੀ।
ਠੇਕੇ ਤੇ ਅੱਗ ਲੱਗੀ ਕਿ ਨਹੀਂ?
ਠੇਕੇ ਤੇ ਵੀ ਲੱਗੀ ਨਾਲ ਹੀ।
ਅੱਛਾ, ਦੋਨਾਂ ਪਾਸੇ ਲੱਗੀ ਹਾਤੇ ਤੇ ਠੇਕੇ ਤੇ।
ਦੋਨਾਂ ਪਾਸੇ ਲੱਗੀ ਦੋਨਾਂ ਪਾਸੇ।
ਬਾਕੀ ਉੱਦਾਂ ਬਚਾਇਆ ਬੰਦਿਆਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਬੰਦਿਆਂ ਦਾ ਬਚਾਇਆ ਭਾਈ, ਉਦਾਂ ਸਾਰਾ ਕੰਮ ਖਰਾਬ, ਦੁਕਾਨ ਦੁਕਾਨ ਸਾਰੀ ਸੜ ਗਈ ਵਿਚਾਰੇ ਦੀ।
ਠੀਕ ਹੈ ਜੀ।
ਬਹੁਤ ਘਾਟਾ ਆ ਗਿਆ।
ਕਿਵੇਂ ਲੱਗੀ ਸੀ ਅੱਗ ਸਾਰੀ, ਪਤਾ ਲੱਗਾ ਜੀ?
ਇਹ ਮੈਂ ਇਲੈਕਟ੍ਰੀਸ਼ੀਅਨ ਨਹੀਂ ਆ।
ਤੁਸੀਂ ਸਮਾਨ ਕੱਢਿਆ ਬਾਹਰ?
ਸਮਾਨ ਤੋਂ ਅੱਗ ਤੋਂ ਬਚਾ ਤਾਂ ਕਿਤੇ ਕਰਨਾ ਹੀ ਪੈਣਾ। ਹੋਰ ਮਾਰਦੀ ਹੈ ਦੁਨੀਆ।
ਨਹੀਂ, ਮਤਲਬ ਉਹੀ ਪੁੱਛ ਰਿਹਾ, ਤੁਸੀਂ ਬਚਾਅ ਕੀਤਾ ਸਾਰਾ?
ਭਾਜੀ, ਮੈਂ ਆਪਣੀ ਜਾਨ ਦਿੱਤੀ ਆ।
ਬਿਲਕੁਲ ਬਿਲਕੁਲ ਜੀ, ਕਈ ਭੱਜ ਜਾਂਦੇ, ਤੁਸੀਂ ਫਿਰ ਵੀ ਖੜੇ ਹੋ।
ਭਾਈ, ਇਹ ਦੋਨਾਂ ਨੇ ਕੱਢਿਆ ਅੰਦਰੋਂ ਸਮਾਨ।
ਅੱਧੀ ਦੁਨੀਆ ਅੱਗ ਤਾਂ ਬੁਝਾਈ ਆ, ਮੈਂ ਬੁਝਾਈ ਆ, ਬਾਕੀ ਤੁਹਾਡੀ ਕਿਰਪਾ ਬਸ।
ਦੋਨਾਂ ਪਾਸੇ ਲੱਗੀ ਸੀ ਅੱਗ, ਆਹਾਤੇ ਦੇ ਵੀ, ਠੇਕੇ ਤੇ ਵੀ?
ਦੋਨਾਂ ਪਾਸੇ ਭਾਈ ਲੱਗੀ ਸੀ।
ਇੱਥੇ ਦੇ ਭੈਣ ਚੋਂ ਸਿਲੰਡਰ ਨਹੀਂ ਫਟ ਕੇ ਤੇ ਸਿਲੰਡਰ ਪਾ ਦੇ ਭੈਣ ਚੋਂ ਲੱਭਣਾ ਕੋਈ ਨਹੀਂ ਭਾਜੀ।
ਸ਼ੁਕਰ ਕਰੋ ਸਿਲੰਡਰ ਉਹਨਾਂ ਨੇ ਕੱਢ ਲਿਆ ਭਾਈ ਅੰਦਰੋਂ।
ਸਾਰੀ ਲੈਣ ਸਾਰੀ ਆਣੀ ਸੀ ਅੱਗੇ।
ਉਹ ਭਰਾਵਾ, ਰੱਬ ਕਰੋ ਭਗਵਾਨ ਨੇ ਬਚਾਅ ਬਹੁਤ ਕੀਤਾ।
ਨਹੀਂ ਤਾਂ ਕੰਮ ਖਰਾਬ ਹੋਣਾ ਜ਼ਿਆਦਾ।